ਇਸਨੇ ਇਹ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਇਸ ਨਜਾਇਜ਼ ਕਬਜ਼ੇ ਨੂੰ ਛਡਵਾਉਣ ਲਈ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਹੈਗਾ ਸਰਕਾਰੀ ਕਬਜ਼ਾ ਜਿਹੜਾ ਹੈ ਇਸ ਦਾ ਘਰ ਹਟਾਇਆ ਜਾ ਰਿਹਾ ਹੈ ਤੇ ਮੌਕੇ ਦੇ ਉੱਪਰ ਬਠਿੰਡਾ ਪੁਲਿਸ ਵੱਲੋਂ ਪੁਲਿਸ ਬੁਦਾਦ ਦਿੱਤੀ ਗਈ ਹੈ ਇਹ ਜਿਹੜਾ ਬਲਵਿੰਦਰ ਸਿੰਘ ਹੈ ਪੁੱਤਰ ਹਾਕਮ ਸਿੰਘ ਹੈ ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਇੱਕ ਮੁਕਦਮਾ ਦਰਜ ਹੈ ਤੇ ਇਸ ਦਾ ਜਿਹੜਾ ਲੜਕਾ ਹੈ ਹਰਪ੍ਰੀਤ ਸਿੰਘ ਏਲੀਅਸ ਕਾਲਵਾ ਉਸ ਦੇ ਖਿਲਾਫ ਦੋ ਹੀ ਨਿਸਕ੍ਰਾਈਮ ਦੇ ਮੁਕਦਮੇ ਦਰਜ ਰਜਿਸਟਰ ਨੇ ਇਹ ਪਿਓ ਪੁੱਤ ਦੇ ਖਿਲਾਫ ਕੁੱਲ ਤਿੰਨ ਮੁਕਦਮੇ ਦਰ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਟਾਇਆ ਜਾ ਰਿਹਾ ਤੇ ਮੌਕੇ ਤੇ ਬਠਿੰਡਾ ਪੁਲਿਸ ਵੱਲੋਂ ਪੁਲਿਸ ਨੂੰ ਸੌਂਪ ਦਿੱਤੀ ਗਈ ਹੈ। ਇੱਥੇ ਵੀ ਦੱਸਣਾ ਚਾਹਵਾਂਗਾ ਕਿ ਬਠਿੰਡਾ ਪੁਲਿਸ ਵੱਲੋਂ ਜੁੱਧ ਨਸ਼ੇ ਵਿਰੋਧ ਮੁਹਿੰਮ ਦੇ ਤਹਿਤ 1 ਮਾਰਚ 2025 ਤੋਂ ਲੈ ਕੇ ਹੁਣ ਤੱਕ 1899 ਮਕਦਮੇ ਦਰਜ ਰਜਿਸਟਰ ਕੀਤੇ ਗਏ ਨੇ ਜਿਸ ਦੀ ਵਿੱਚ ਅਸੀਂ 2802 ਜਿਹੜੇ ਬੰਦੇ ਨੇ ਉਹਨਾਂ ਨੂੰ ਗ੍ਰਫਤਾਰ ਕਰਕੇ ਜਿਨ੍ਹਾਂ ਦੇ ਵਿੱਚ ਢੱਕਿਆ ਹੈ। ਇਹਨਾਂ ਮਕਦਮਿਆਂ ਦੇ ਵਿੱਚ 76 ਬੰਦੇ ਐਸੇ ਨੇ ਜਿਹੜੇ ਕਮਰਸ਼ੀਅਲ ਕੁਆਲਿਟੀ ਦੇ ਵਿੱਚ ਜਾਂ ਜਿਹੜੀ ਵੱਡੀ ਮਾਤਰਾ ਹੁੰਦੀ ਹੈ ਉਸ ਦੇ ਤਹਿਤ ਜਿਹੜੇ ਹੈਗੇ ਇਨਵ ਪਹੁੰਚਾਇਆ ਹੈ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੇ ਇਹ ਬੰਦੇ ਨੇ ਨਸ਼ਾ ਤਸਕਰ ਨੇ ਇਹਨਾਂ ਨੇ ਜਿਹੜੀਆਂ ਇਸ ਨਸ਼ਾ ਤਸਕਰੀ ਤੋਂ ਪ੍ਰਾਪਰਟੀਆਂ ਬਣਾਈਆਂ ਗਈਆਂ ਸੀਗੀਆਂ ਇਨਵੈਸਟੀਗੇਟ ਕਰਕੇ ਇਹਨਾਂ ਪ੍ਰਾਪਰਟੀਆਂ ਨੂੰ ਆਇਡੈਂਟੀਫਾਈ ਕਰਕੇ 14 ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਹੈਗੀ ਆ 68 ਐਫ ਐਨਡੀਪੀਐਸ ਐਕਟ ਦੇ ਤਹਿਤ ਅਸੀਂ ਫ੍ਰੀਜ਼ ਵੀ ਕਰਵਾਈ ਗਈ ਹੈ ਸੋ ਸਾਡੀ ਜਿਹੜੀ ਇਹ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ ਇਹ ਲਗਾਤਾਰ ਚਲਦੀ ਰਹੂਗੀ ਤੇ ਇੱਥੇ ਇਹ ਵੀ ਦੱਸਣਾ ਚਾਹਵਾਂਗਾ ਕਿ 14 ਦੇ ਕਰੀਬ ਜਿਹੜੇ ਇਦਾਂ ਦੇ ਬੰਦੇ ਹੈਗੇ ਮਾੜੇ ਕੰਮ ਵਾਲੇ ਬੰਦੇ ਨਸ਼ਾ ਤਸਕਰ ਜਿਨ੍ਹਾਂ ਨੇ ਜਿਹਨਾਂ ਤੇ ਮੁਕਦਮੇ ਦਰਜ ਨੇ ਤੇ ਨਾਲ ਉਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ੇ ਕੀਤੇ ਹੋਏ ਨੇ ਹੁਣ ਤੱਕ ਬਠਿੰਡਾ ਪੁਲਿਸ ਵੱਲੋਂ 14 ਦੇ ਕਰੀਬ ਐਦਾਂ ਦੇ ਜਿਹੜੇ ਘਰ ਹੈਗੇ ਨੇ ਢਾਕੇ ਆਪਣਾ ਜਿਹੜਾ ਕਬਜ਼ਾ ਵਾਪਸ ਲਿਆ ਗਿਆ ਹੈ ਸਾਡੇ ਵੱਲੋਂ ਇਹ ਮੁਹਿੰਮ ਲਗਾਤਾਰ ਚਲਦੀ ਰਹੂਗੀ ਤੇ ਜਿਹੜੇ ਵੀ ਬੰਦੇ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਤੇ ਉਹਨਾਂ ਦੇ ਖਿਲਾਫ ਤੱਕ ਤੋਂ ਤੱਕ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ